ਕੀ ਲੱਗ ਰਿਹਾ ਕੱਲ ਨੂੰ ਨਤੀਜੇ ਆਉਣ ਵਾਲੇ ਨੇ?
ਆਮ ਆਦਮੀ ਪਾਰਟੀ ਲੱਗਦੀ ਹੈ ਵੀ ਉਹਦੀ ਜਿੱਤੂ ਜੀ। ਵੋਟ ਵੀ ਵਧੀਆ, ਕੰਮ ਵੀ ਕੀਤੇ ਨੇ ਜੀ, ਵੋਟ ਵਧੀਆ ਪਈ ਹੈ ਉਹਨਾਂ ਨੂੰ, ਜਿੱਤੂ ਵੀ ਹੋਈ ਮੇਰੇ ਹਿਸਾਬ ਨਾਲ ਜੀ।
ਇੰਦਰ ਜੀ, ਕਿਸ ਤਰ੍ਹਾਂ ਲੱਗ ਰਿਹਾ ਆ ਜੋ ਨਿਊਜ਼ ਚੈਨਲ ਨੇ ਉਹ ਆਪਣੇ ਸਰਵੇ ਦਿਖਾ ਰਹੇ ਨੇ, ਕੌਣ ਅੱਗੇ ਕੌਣ ਪਿੱਛੇ ਕੌਣ ਜਿੱਤ ਰਿਹਾ? ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ, ਕੀ ਲੱਗ ਰਿਹਾ?
ਸੰਗਰੂਰ ਵਿੱਚ ਸਾਰੇ ਚ- ਚਾਰ ਚਾਰ ਬੰਦੇ ਆਉਂਦੇ ਨੇ ਇਹਦੇ ਵਿੱਚ ਮੁਕਾਬਲੇ 'ਚ। ਦੇਖੋ ਹੁਣ ਕੀ ਪਤਾ ਹੈ, ਰੁਝਾਨ ਲੋਕਾਂ ਦਾ ਕੋਈ ਆਪ ਵੱਲ ਵੀ ਹੈਗਾ।
ਕੱਲ ਨਤੀਜੇ ਆਉਣੇ ਨੇ ਪੰਜਾਬ ਦੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ, ਪਰ ਜੇਕਰ ਟੀਵੀ ਸਰਵੇ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਵੱਖਰੇ ਵੱਖਰੇ ਉਮੀਦਵਾਰਾਂ ਨੇ ਜਿਤਾਉਣ ਦੀਆਂ ਗੱਲਾਂ ਕੀਤੀਆਂ। ਸੰਗਰੂਰ ਦਾ ਕੀ ਲੱਗਦਾ, ਕਿਹਦੇ ਨਾਲ ਟੱਕਰ, ਕਿਹੜਾ ਅੱਗੇ ਕਿਹੜਾ ਪਿੱਛੇ ਹੋ ਸਕਦਾ?
ਮੈਚ ਤਾਂ ਸਾਰੇ ਫਸਮੀ ਨੇ ਜੀ ਸਾਰੇ ਪਾਸੇ ਜੀ। ਵੈਸੇ ਸਿਮਰਨਜੀਤ ਮਾਨ ਦਾ ਵੱਧ ਝੁਕਾਅ ਲੱਗ ਰਿਹਾ ਹੈਗਾ।
ਕੀ ਲੱਗਦਾ ਕਿਹੜਾ ਅੱਗੇ ਕਿਹੜਾ ਪਿੱਛੇ, ਕਿਹਦੀ ਟੱਕਰ?
ਝਾੜੂ ਜਿੱਤੂ ਲੱਗਦਾ ਜੀ।
ਇੰਦਰਪਾਲ ਜੀ, ਕੀ ਲੱਗ ਰਿਹਾ ਸੰਗਰੂਰ ਦੇ ਵਿੱਚ?
ਅਜੇ ਕੋਈ ਪਤਾ ਨਹੀਂ ਸਰ।
ਜੀ, ਚੋਣਾਂ ਪੈ ਵੋਟਾਂ ਪੈ ਚੁੱਕੀਆਂ ਨੇ, ਰਿਜ਼ਲਟ ਆਉਣਾ ਬਾਕੀ ਆ, ਸਮਾਂ ਥੋੜਾ ਰਹਿ ਗਿਆ। ਜੇਕਰ ਗੱਲ ਕੀਤੀ ਜਾਵੇ ਤਾਂ ਟੀਵੀ ਜਿਹੜੇ ਸਰਵੇ ਨੇ ਉਹ ਲਗਾਤਾਰ ਕੁਛ ਨਾ ਕੁਛ ਦਿਖਾ ਰਹੇ ਨੇ, ਤੁਹਾਨੂੰ ਕੀ ਲੱਗਦਾ?
ਬੀਜੇਪੀ ਦੀ ਸਰਕਾਰ ਬਣਨ ਦੇ ਚਾਂਸ ਨੇ ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਹਰਜੀਤ ਸਿੰਘ ਸਿੱਧੂ। ਜਿੱਥੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕੱਲ ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਪਰ ਵੱਖ-ਵੱਖ ਚੈਨਲਾਂ ਵੱਲੋਂ ਐਗਜ਼ੈਕਟਿਵ ਪੋਲ ਦੇ ਜ਼ਰੀਏ ਅਲੱਗ-ਅਲੱਗ ਪਾਰਟੀਆਂ ਨੂੰ ਜਿਤਾਉਣ ਦੇ ਜੋ ਦਾਅਵੇ ਕੀਤੇ ਜਾ ਰਹੇ ਨੇ। ਲੇ- ਜੇਕਰ ਹਲਕਾ ਸੰਗਰੂਰ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਕਿਸ ਤਰ੍ਹਾਂ ਵੇਖਦੇ ਨੇ ਜੋ ਐਗਜ਼ੈਕਟਿਵ ਪੋਲ ਦੇ ਨਤੀਜੇ ਸਾਹਮਣੇ ਆ ਰਹੇ ਨੇ? ਕੀ ਨਾਮ ਵੀਰੇ?
ਹਰਮਿੰਦਰ ਸਿੰਘ ਜੀ।
ਰਵਿੰਦਰ, ਕਿਸ ਤਰ੍ਹਾਂ ਵੇਖਦੇ ਹੋ, ਅ, ਜੇਕਰ ਨਿਊਜ਼ ਚੈਨਲਾਂ ਦੀ ਗੱਲ ਕੀਤੀ ਜਾਵੇ ਤਾਂ ਉੱਪਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਿਖਾਈ ਜਾ ਰਹੀ ਹੈ ਤੇ ਸੰਗਰੂਰ ਦੀ ਗੱਲ ਕੀਤੀ ਜਾਵੇ, ਕੀ ਲੱਗਦਾ?
ਠੀਕ ਹੈ ਜੀ, ਆਮ ਪਾਰਟੀ ਵੀ ਠੀਕ ਹੈ ਜੀ। ਕੰਮ ਵੀ ਹੁਣ ਹੌਲੀ ਹੌਲੀ ਕੰਮ ਹੋਣਗੇ ਨਾ ਜੀ, ਪਹਿਲਾਂ ਕੁਝ ਕੀਤੇ ਵੀ ਨੇ, ਹੁਣ ਕਰਨਗੇ, ਹੌਲੀ ਹੌਲੀ ਹੋ ਜਾਣਗੇ।
ਨਹੀਂ, ਕੰਮ ਤਾਂ ਚਲੋ ਹੋ ਜਾਣੇ ਨੇ, ਢਾਈ ਸਾਲ ਦਾ ਸਮਾਂ ਹੋ ਗਿਆ। ਕੀ ਲੱਗ ਰਿਹਾ ਕੱਲ ਨੂੰ ਨਤੀਜੇ ਆਉਣ ਵਾਲੇ ਨੇ?
ਆਮ ਆਦਮੀ ਪਾਰਟੀ ਲੱਗਦੀ ਹੈ ਵੀ ਉਹਦੀ ਜਿੱਤੂ ਜੀ। ਵੋਟ ਵੀ ਵਧੀਆ, ਕੰਮ ਵੀ ਕੀਤੇ ਨੇ ਜੀ, ਵੋਟ ਵਧੀਆ ਪਈ ਹੈ ਉਹਨਾਂ ਨੂੰ, ਜਿੱਤੂ ਵੀ ਹੋਈ ਮੇਰੇ ਹਿਸਾਬ ਨਾਲ ਜੀ।
ਜੀ ਬਿਲਕੁਲ, ਅ, ਬਿਲਕੁਲ ਗੱਲ ਕਰ ਲੈਂਦੇ ਹਾਂ ਅਰੋੜਾ ਸਾਹਿਬ ਨਾਲ। ਅਰੋੜਾ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕੱਲ ਬੇਸ਼ੱਕ ਸਮਾਂ ਘੱਟ ਰਹਿ ਗਿਆ ਅ, ਨਤੀਜੇ ਆਉਣ 'ਚ, ਪਰ ਐਗਜ਼ੈਕਟਿਵ ਪੋਲ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹਰ ਕੋਈ ਚੈਨਲ ਬੀਜੇਪੀ ਦੀ ਸਰਕਾਰ ਉੱਤੇ ਦਿਖਾ ਰਿਹਾ ਭਾਰੀ ਬਹੁਮਤ ਨਾਲ। ਸੰਗਰੂਰ 'ਚ ਕੀ ਲੱਗਦਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇੱਥੇ ਜਿਹੜੀਆਂ ਵੋਟਾਂ ਨੇ ਅਮਨ ਸ਼ਾਂਤੀ ਨਾਲ, ਪ੍ਰੇਮ ਤੇ ਸਦਭਾਵਨਾ ਨਾਲ ਪਾਈਆਂ ਗਈਆਂ ਨੇਗੀਆਂ, ਕਿਸੇ ਕਿਸਮ ਦਾ ਕੋਈ ਤਕਰਾਰ ਨਹੀਂ ਹੋਇਆ। ਜਿਸ ਨੂੰ ਵੀ ਜੋ ਚਾਹੁੰਦਾ ਸੀ ਉਹ ਆਪਣਾ ਵੋਟ ਪਾ ਕੇ ਆਇਆ। ਅਸੀਂ ਵੀ ਇਹ ਸੰਦੇਸ਼ ਦਿੱਤਾ ਸੀ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਵੇ, ਵੋਟ ਹਰੇਕ ਨੂੰ ਪਾਣੀ ਚਾਹੀਦੀ, ਉਹ ਪਾਈ ਗਈ। ਬਾਕੀ ਰਹੀ ਚੋਣਾਂ ਦੀ ਗੱਲ, ਜਿੱਤਣ ਹਾਰਨ ਦੀ ਗੱਲ, ਇਹ ਤਾਂ ਕੱਲ੍ਹ ਸਵੇਰੇ ਪਤਾ ਲੱਗ ਜੂਗਾ ਜੀ, ਤੇ ਪਹਿਲਾਂ ਕੁਝ ਨਹੀਂ ਕਹਿ ਸਕਦੇ।
ਜੀ, ਪਹਿਲਾਂ ਕੁਝ ਨਹੀਂ ਕਹਿ ਸਕਦੇ, ਬਿਲਕੁਲ ਪਹਿਲਾਂ ਕੁਝ ਨਹੀਂ ਕਹਿ ਸਕਦੇ। ਕੀ ਨਾਮ ਹੈ ਸਰ?
ਰਜਿੰਦਰ ਸਿੰਘ ਹੈ ਜੀ, ਸੰਗਰੂਰ।
ਰਜਿੰਦਰ ਜੀ, ਕਿਸ ਤਰ੍ਹਾਂ ਲੱਗ ਰਿਹਾ ਆ ਜੋ ਨਿਊਜ਼ ਚੈਨਲ ਨੇ ਉਹ ਆਪਣੇ ਸਰਵੇ ਦਿਖਾ ਰਹੇ ਨੇ, ਕੌਣ ਅੱਗੇ ਕੌਣ ਪਿੱਛੇ, ਕੌਣ ਜਿੱਤ ਰਿਹਾ? ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ, ਕੀ ਲੱਗ ਰਿਹਾ?
ਸੰਗਰੂਰ ਵਿੱਚ ਸਾਰੇ ਚ- ਚਾਰ ਚਾਰ ਬੰਦੇ ਆਉਂਦੇ ਨੇ ਇਹਦੇ ਵਿੱਚ ਮੁਕਾਬਲੇ 'ਚ। ਦੇਖੋ ਹੁਣ ਕੀ ਪਤਾ ਹੈ, ਰੁਝਾਨ ਲੋਕਾਂ ਦਾ, ਕੋਈ ਆਪ ਵੱਲ ਵੀ ਹੈਗਾ, ਕੋਈ ਸਿਮਰਨ ਮਾਨ ਨੂੰ ਕਹਿੰਦਾ ਹੈ, ਆਪ ਸਾਨੂੰ ਆਪੋ ਆਪਣੇ ਅਹ, ਪਿੰਡਾਂ ਦੇ ਵਿੱਚ ਜਰਾ ਇਹਦੇ ਅਹ, ਜ਼ਿਆਦਾ ਰੁਝਾਨ ਹੈ ਸਿਮਰਨ ਦਾ, ਮਾਨ ਸਿੰਘ ਦਾ।
ਸ਼ਹਿਰ ਦੀ ਗੱਲ ਕੀਤੀ ਜਾਵੇ, ਸ਼ਹਿਰ 'ਚ ਕੀ ਲੱਗਦਾ?
ਸ਼ਹਿਰ 'ਚ ਸ਼ਹਿਰ 'ਚ ਤਿੰਨੇ ਹੀ ਉਹ ਨੇ ਜੀ, ਆ ਭਾਜਪਾ ਤੇ ਆਪ ਵੀ ਹੈਗੀ, ਕਾਂਗਰਸ ਵੀ ਹੈ, ਤਿੰਨਾਂ ਦੀ ਹੈ।
ਤਿੰਨਾਂ ਦੀ ਟੱਕਰ ਆ, ਤਿੰਨਾਂ ਦੀ ਟੱਕਰ ਆ ਸੰਗਰੂਰ ਦੇ ਵਿੱਚ, ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ। ਕੀ ਨਾਮ ਵੀਰੇ?
ਗਗਨਦੀਪ ਕੁਮਾਰ ਜੀ।
ਗਗਨ, ਕੱਲ ਨਤੀਜੇ ਆਉਣੇ ਨੇ ਪੰਜਾਬ ਦੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ, ਪਰ ਜੇਕਰ ਟੀਵੀ ਸਰਵੇ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਵੱਖਰੇ ਵੱਖਰੇ ਉਮੀਦਵਾਰਾਂ ਨੇ ਜਿਤਾਉਣ ਦੀਆਂ ਗੱਲਾਂ ਕੀਤੀਆਂ ਨੇ। ਸੰਗਰੂਰ ਦਾ ਕੀ ਲੱਗਦਾ, ਕਿਹਦੇ ਨਾਲ ਟੱਕਰ, ਕਿਹੜਾ ਅੱਗੇ ਕਿਹੜਾ ਪਿੱਛੇ ਹੋ ਸਕਦਾ?
ਮੈਚ ਤਾਂ ਸਾਰੇ ਫਸਮੀ ਨੇ ਜੀ ਸਾਰੇ ਪਾਸੇ ਜੀ। ਵੈਸੇ ਸਿਮਰਨਜੀਤ ਮਾਨ ਦਾ ਵੱਧ ਝੁਕਾਅ ਲੱਗ ਰਿਹਾ ਹੈਗਾ।
ਕਿਹਦੇ ਨਾਲ ਟੱਕਰ ਲੱਗਦੀ ਹੈ?
ਟੱਕਰ ਆਮ ਆਦਮੀ ਪਾਰਟੀ ਨਾਲ।
ਆਮ ਆਦਮੀ ਪਾਰਟੀ। ਕੀ ਨਾਮ ਵੀਰੇ?
ਸਾਰਾ ਕੁਝ।
ਅਹ ਵੀਰੇ, ਕੀ ਲੱਗ ਰਿਹਾ, ਕਿਉਂਕਿ ਲ- ਅਹ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸਾਰੇ ਲੱਗੇ ਹੋਏ ਸੀ ਕੈਂਡੀਡੇਟ, ਕੱਲ ਵੋਟਾਂ ਪੈ ਅਹ ਇੱਕ ਤਰੀਕ ਨੂੰ ਵੋਟਾਂ ਪੈ ਚੁੱਕੀਆਂ, ਕੱਲ ਨਤੀਜੇ ਆਉਣੇ ਨੇ।
ਇਹ ਸਿਮਰਜੀਤ ਹੀ ਚੱਲਦਾ, ਇਹਦਾ ਇਹੀ ਹੁੰਦਾ ਮੈਂ ਮਾਨ ਮਾਨ।
ਮਾਨ ਮਾਨ ਹੁੰਦਾ।
ਹਾਂ ਜੀ।
ਸ਼ਹਿਰਾਂ ਦੇ ਵਿੱਚ ਕੀ ਮਾਹੌਲ ਲੱਗਦਾ? ਕਿਉਂਕਿ ਪਿੰਡਾਂ ਦੇ ਵਿੱਚ ਮਾਨ ਆ, ਸ਼ਹਿਰਾਂ ਦੇ ਵਿੱਚ ਕੀ ਲੱਗ ਰਿਹਾ?
ਇਹ ਵੀ ਇਹੀ ਚੱਲਦਾ ਸਾਰਿਆਂ ਵੀ, ਪਿੰਡਾਂ 'ਚ ਵੀ ਇੱਕੋ ਹੀ ਗੱਲ ਚੱਲਦੀ ਹੈਗੀ।
ਇੱਕੋ ਹੀ ਚੱਲਦਾ ਆ। ਬਿਲਕੁਲ, ਇਹਨਾਂ ਦਾ ਕਹਿਣਾ ਕਿ ਸ਼ਹਿਰਾਂ ਤੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਦੋਨੋਂ ਪਾਸੇ ਮਾਨ ਹੀ ਮਾਨ ਨਜ਼ਰ ਆਉਂਦਾ, ਸਿਮਰਨਜੀਤ ਸਿੰਘ ਮਾਨ ਅ, ਦਿਖਾਈ ਦਿੰਦਾ। ਪਰ ਜੋ ਇੱਥੋਂ ਸੰਗਰੂਰ ਦੇ ਅ, ਜੇਕਰ ਲੋਕਾਂ ਦੀ ਗੱਲ ਕੀਤੀ ਜਾਵੇ, ਆਮ ਸ਼ਹਿਰੀਆਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੇ ਨਾਲ ਲਗਾਤਾਰ ਕੰਟੀਨਿਊ ਤੁਹਾਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੰਗਰੂਰ ਦੇ ਵੋਟਰਾਂ ਦੇ ਨਾਲ ਲਗਾਤਾਰ ਗੱਲ ਕੀਤੀ ਜਾ ਰਹੀ ਹੈ, ਗੱਲ ਕਰ ਲੈਣਾ। ਕੀ ਨਾਮ ਵੀਰੇ?
ਰਜਿੰਦਰ ਕੁਮਾਰੀ।
ਰਜਿੰਦਰ, ਕੱਲ ਚੋਣ ਨਤੀਜੇ ਆਉਣੇ ਨੇ, ਪਰ ਉਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਕੀ ਲੱਗਦਾ, ਕਿਹੜਾ ਅੱਗੇ ਕਿਹੜਾ ਪਿੱਛੇ, ਕਿਹਦੀ ਟੱਕਰ?
ਝਾੜੂ ਜਿੱਤੂ ਲੱਗਦਾ ਜੀ।
ਝਾੜੂ ਜਿੱਤੂ। ਕੀ ਨਾਮ ਹੈ ਜੀ?
ਭੁਪਿੰਦਰਪਾਲ ਸਰ।
ਭੁਪਿੰਦਰਪਾਲ ਜੀ, ਕੀ ਲੱਗ ਰਿਹਾ ਸੰਗਰੂਰ ਦੇ ਵਿੱਚ?
ਅਜੇ ਕੋਈ ਪਤਾ ਨਹੀਂ ਸਰ, ਕੋਈ ਪਤਾ ਨਹੀਂ।
ਕੋਈ ਪਤਾ ਨਹੀਂ ਕਿਹਦੇ ਨਾਲ ਟੱਕਰ, ਕੋਈ ਪਤਾ ਨਹੀਂ ਕਿਹੜਾ ਅੱਗੇ ਕਿਹੜਾ ਪਿੱਛੇ ਹੋ ਰਿਹਾ।
ਨਾ ਜੀ ਨਾ।
ਕੋਈ ਪਤਾ ਨਹੀਂ ਕਿਹੜਾ ਅੱਗੇ ਕਿਹੜਾ ਪਿੱਛੇ ਹੋ ਰਿਹਾ, ਕਿਹੜਾ ਅੱਗੇ ਤੇ ਕਿਹੜਾ ਪਿੱਛੇ ਹੋ ਰਿਹਾ। ਕੀ ਨਾਮ ਵੀਰੇ?
ਸੰਜੀਵ ਕੁਮਾਰ ਜੀ।
ਸੰਜੀਵ, ਚੋਣਾਂ ਪੈ ਵੋਟਾਂ ਪੈ ਚੁੱਕੀਆਂ ਨੇ, ਰਿਜ਼ਲਟ ਆਉਣਾ ਬਾਕੀ ਆ, ਸਮਾਂ ਥੋੜਾ ਰਹਿ ਗਿਆ। ਜੇਕਰ ਗੱਲ ਕੀਤੀ ਜਾਵੇ ਤਾਂ ਟੀਵੀ ਜਿਹੜੇ ਸਰਵੇ ਨੇ ਉਹ ਲਗਾਤਾਰ ਕੁਛ ਨਾ ਕੁਛ ਦਿਖਾ ਰਹੇ ਨੇ, ਤੁਹਾਨੂੰ ਕੀ ਲੱਗਦਾ?
ਇਹ ਬੀਜੇਪੀ ਦੀ ਸਰਕਾਰ ਬਣਨ ਦੇ ਚਾਂਸ ਨੇ ਜੀ।
ਸੰਗਰੂਰ ਕੀ ਲੱਗਦਾ?
ਸੰਗਰੂਰ 'ਚ ਟੱਕਰ ਹੀ ਲੱਗਦੀ ਹੈ ਬਰਾਬਰ ਦੀ।
ਕਿਹਦੀ ਕਿਹਦੀ?
ਮਾਨ ਤੇ ਖੈਰੇ ਦੀ ਜੀ।
ਅੱਛਾ, ਮਾਨ ਖੈਰੇ ਦੀ, ਮਾਨ ਖੈਰੇ ਦੀ ਸੰਗਰੂਰ 'ਚ ਟੱਕਰ ਲੱਗਦੀ ਆ, ਉੱਤੇ ਬੀਜੇਪੀ ਦੀ ਸਰਕਾਰ ਬਣਾ ਰਹੇ ਨੇ। ਕੀ ਨਾਮ ਹੈ ਸਰ?
ਬਾਬਾ ਸਿੰਘ ਜੀ।
ਬਾਬਾ ਸਿੰਘ ਜੀ, ਕੀ ਲੱਗਦਾ, ਕਿਉਂਕਿ ਵੋਟਾਂ ਪੈ ਚੁੱਕੀਆਂ ਨੇ, ਰਿਜ਼ਲਟ ਆਉਣਾ ਹੁਣ ਤਾਂ ਦਸ ਕੁ ਘੰਟੇ ਰਹਿ ਗਏ ਰਿਜ਼ਲਟ ਆਉਣ 'ਚ, ਪਰ ਉਹ ਤੋਂ ਪਹਿਲਾਂ ਜੇਕਰ ਗੱਲ ਕੀਤੀ ਸੰਗਰੂਰ ਦਾ ਮਾਹੌਲ ਕੀ ਲੱਗਦਾ?
ਮਾਹੌਲ ਤਾਂ ਇਹੀ ਹੈ ਜੀ, ਜਿਵੇਂ ਬਾਈ ਨੂੰ ਦੱਸਿਆ ਹੈਗਾ ਉਹੀ ਲ- ਮਾਹੌਲ ਲੱਗਦਾ ਆਪਾਂ ਨੂੰ। ਜਿਹੜਾ ਮਾਹੌਲ ਇਹਨਾਂ ਨਹੀਂ ਹੈਗਾ ਦੱਸਿਆ ਬਾਈ ਨੂੰ। ਹਾਂ, ਸੰਗਰੂਰ ਦਾ, ਸੰਗਰੂਰ ਦਾ ਹੀ ਜੀ, ਮਾਨ ਤੇ ਦੀ ਟੱਕਰੀ ਆ ਬਸ।
ਸੰਗਰੂਰ 'ਚ ਅ, ਨਹੀਂ, ਸ਼ਹਿਰਾਂ 'ਚ ਤਾਂ ਬੜੀ ਵੋਟ ਪਈ ਹੈ।
ਨਹੀਂ, ਸ਼ਹਿਰਾਂ ਦੀ ਪਈ ਹੋ ਨਾ ਪਈ ਹੋ, ਟੱਕਰ ਤੇ ਇਹਨਾਂ ਦੀ ਦੋਇਆਂ ਦੀ ਹੈ। ਹਾਂ ਬਸ, ਹਾਂ ਮਾਨ ਤੇ ਖੈਰੇ ਦੀ।
ਮਾਨ ਤੇ ਖੈਰੇ ਦੀ, ਮਾਨ ਤੇ ਖੈਰੇ ਦੀ ਟੱਕਰ ਆ, ਉੱਪਰ ਬੀਜੇਪੀ ਦੀ ਸਰਕਾਰ ਬਣ ਰਹੀ ਆ, ਕਹਿੰਦੇ ਉੱਪਰ ਬੀਜੇਪੀ ਦੀ ਸਰਕਾਰ ਬਣ ਰਹੀ ਆ, ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਲਗਾਤਾਰ ਜੋ ਸੰਗਰੂਰ ਦੇ ਵਾਸੀ ਨੇ ਉਹਨਾਂ ਨਾਲ ਗੱਲ ਕੀਤੀ ਜਾ ਰਹੀ ਹੈ। ਕੀ ਨਾਮ ਹੈ ਸਰ?
ਰਾਜ ਕੁਮਾਰ ਜੀ।
ਰਾਜ ਜੀ, ਕੀ ਲੱਗ ਰਿਹਾ, ਕਿਉਂਕਿ ਵੋਟਾਂ ਪਾ ਕੇ ਆਏ ਹੋ, ਮਾਹੌਲ ਵੀ ਕਿਤੇ ਨਾ ਕਿਤੇ ਬਣਦਾ, ਸ਼ਹਿਰ ਦੀ ਗੱਲ ਕੀਤੀ ਜਾਵੇ, ਪਿੰਡਾਂ ਦੀ ਕੀਤੀ ਜਾਵੇ, ਕੀ ਲੱਗ ਰਿਹਾ?
ਪਿੰਡਾਂ 'ਚ ਮਾਨ ਸਾਹਿਬ ਜੀ, ਸ਼ਹਿਰ 'ਚ ਖੈਰਾ ਸਾਹਿਬ, ਦੋਨੇ ਟੱਕਰ ਆ ਗਈ।
ਦੋਨੇ ਟੱਕਰ, ਹੋਰ ਕੋਈ ਮੈਦਾਨ 'ਚ ਨਹੀਂ?
ਮੀਤ ਹੇਅਰ ਲਾ ਲਓ ਬਸ ਨਾਲ ਤਿੰਨਾਂ 'ਚ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਸਿੱਧੇ ਤੌਰ ਤੇ ਕੁਝ ਵੀ ਆਖਿਆ ਨਹੀਂ ਜਾ ਸਕਦਾ, ਪਰ ਟੱਕਰ ਸਾਰਿਆਂ ਦੇ ਵਿੱਚ ਫਸਵੀਂ ਦਿਖਾਈ ਦੇ ਰਹੀ ਆ। ਬੇਸ਼ੱਕ ਉੱਤੇ ਕੇਂਦਰ ਦੇ ਵਿੱਚ ਸੰਗਰੂਰ ਦੇ ਲੋਕ ਵੀ ਕਹਿ ਰਹੇ ਨੇ ਕਿ ਬੀਜੇਪੀ ਦੀ ਸਰਕਾਰ ਬਣ ਰਹੀ ਆ, ਪਰ ਸੰਗਰੂਰ ਸੀਟ ਨੂੰ ਲੈ ਕੇ ਸੰਗਰੂਰ ਦੇ ਲੋਕ, ਸੰਗਰੂਰ ਦੇ ਵੋਟਰ ਖੁੱਲ੍ਹ ਕੇ ਬੋਲਣ ਨੂੰ ਹਾਲੇ ਕੋਈ ਤਿਆਰ ਨਹੀਂ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।